रागोस वाणी कबीर जी की कहा स्वाण को स्मृति सुनाए कहा सकत पहर गुण गाए राम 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 रमरय साकत सो भूल नहीं कइए लाओ ਕਉ ਆਹ ਕਹਾ ਕਪੂਰ ਚਰਾਈ ਕਹਿ ਬਿਰ ਕੋ ਦੂਧ ਪਿਆਏ ਸਤ ਸੰਗਤ ਮਿਲ ਬ ਦੇਕ ਬੁੱਧ ਹੋਈ ਪਾਵਸ ਪਰਸ ਲੋਹਾ ਕੰਚਨ ਸੋਈ ਸਾਖਤ ਸਾਮ ਸਭ ਕਰੇ ਕਰਾਇਆ ਜੋ ਤੁਰੇ ਲਿਖਿਆ ਸੋ ਕਰਮ ਕਮਾਇ ਅਮਰਤ ਲ ਲੈ ਨੀਮ ਸਚਾਈ ਕਹਿਤ ਕਬੀਰ ਆ ਕੋ ਸਹਿਜ ਨਾ ਜਾਈ ਅਮਰਤ ਲ ਲੈ ਨੀਮ ਸਚਾਈ ਕਹਿਤ ਕਬੀਰ ਆ ਕੋ ਸਹਿਜ ਨਾ ਜਾਈ ਏ ਸ਼ਬਦ ਸਤਗੁਰ ਕਬੀਰ ਮਹਾਰਾਜ ਜੀ ਦਾ ਧੰ ਧੰ ਸ਼ਿਗੁਰ ਗੁਰੂ ਸਾਹਿਬ ਜੀ ਦੇ ਵਿੱਚ ਰਾਗ ਆਸਾ ਅੰਗ 486 ਤੇ ਛਿਛੋਤ ਸਤਗੁਰ ਕਬੀਰ ਮਹਾਰਾਜ ਜੀ ਦੇ ਵਿੱਚ ਸ਼ਬਦ ਦੇ ਰਾਣੀ ਨੂੰ ਸਮਝਾ ਰਹੇ ਹੈ ਕਿ ਜਿਸ ਦੇ ਵਿੱਚ ਅਭੁਗਣ ਪਰੇ ਹੋਏ ਹਨ ਜੋ ਪਰਮਾਤਮਨ ਮੰਨਦਾ ਨਹੀਂ ਉਹਨੂੰ ਸਮਝਾਉਣ ਦਾ ਕੋਈ ਫਾਇਦਾ ਨਹੀਂ ਉਹਦਾ ਸੰਗ ਕਰਨ ਦਾ ਵੀ ਫਾਇਦਾ ਨਹੀਂ ਉਹਦੇ ਨਾਲ ਚਿੱਲਣ ਦਾ ਵੀ ਫਾਇਦਾ ਨਹੀਂ ਕਿਉਂਕਿ ਜੀਵਨ ਦਾ ਜਿਹੜਾ ਮਾਰਗ ਹੈ ਸੱਚ ਦਾ ਮਾਰਗ ਹੈ ਤੇ ਸੱਚ ਦਾ ਮਾਰਗ ਹੈ ਕਿ ਪਰਮਾਤਮਾ ਦਾ ਸਿਮਰਨ ਕਰਨਾ ਹੈ ਕਿ ਜਿਹੜਾ ਕਹਿੰਦਾ ਪਰਮਾਤਮਾ ਹੈ ਹੀ ਨਹੀਂ ਉਸ ਦੇ ਨਾਲ ਚੱਖ ਮਾਰਤੇ ਤੋ ਆਪਣੇ ਸਵਸਨ ਦੀ ਪੂੰਜੀ ਗਵਾ ਲਵੇਂਗਾ ਤੈਨੂੰ ਕੋਈ ਫਾਇਦਾ ਨਹੀਂ ਹੋਣ ਲੱਗਾ ਸਮਝਾਉਣ ਉਸ ਨੂੰ ਹੈ ਕਿ ਜਿਸ ਦੇ ਵਿੱਚ ਅਗਿਆਨਤਾ ਹੈ ਲੇਕਿਨ ਉਹ ਇਹ ਨਹੀਂ ਜਿੱਦ ਕਰਦੇ ਕਿ ਮੈਨੂੰ ਜੋ ਪਤਾ ਹੈ ਉਹੀ ਸੱਚ ਹੈ ਜੇਕਰ ਇਹ ਹੋਵੇ પ્રાਣੀ ਨਾਲ ਤੋਂ ਆਪਣਾ ਜੀਵਨ ਦੇ ਬੜੀ ਅਮੋਲਕ ਪੂੰਜੀ ਨੂੰ ਵਿਰਥ ਕੁਲਮੇਗਾ ਤਾਂ ਤੇਰੀ ਆਪਣੇ ਜੀਵਨ ਦੀ ਬਾਜੀ ਤੂੰ ਹਾਰ ਕੇ ਚਲ ਜਿਵੇਂਗਾ ਕਿਉਂਕਿ ਪਰਮਾਤਮਾ ਜੀਵ ਨੂੰ ਭੇਜਦਾ ਹੈ ਕਿ ਆਪਣਾ ਜਨਮ ਮਰਨ ਦਾ ਚੱਕਰ ਖਤਮ ਕਰ ਲੈ ਜੇ ਜਿੰਦ ਹੈ ਉਹ ਪਰਮਾਤਮਾ ਦੇ ਨਾਲ ਮਿਲ ਜੇ ਪਰ ਜੇਕਰ ਤੂੰ ਵਿਸ਼ੇ ਬਕਾਰਾਂ ਵਾਲਿਆਂ ਦੇ ਨਾਲ ਇਸ ਪੂੰਜੀ ਨੂੰ ਗਵਾ ਲਿਆ ਤੇ ਫਿਰ ਕੋੜ ਦੇ ਬੰਝ ਕਰਕੇ ਕੀ ਕਰੇਗਾ ਸੋ ਇਸੇ ਸ਼ਬਦ ਦੇ ਵਿੱਚ ਸਤਗੁਰ ਕਬੀਰ ਮਰਦੀ ਸਮਝਾਉਣ ਕਰਦੇ ਹੈ ਕਹਾਂ ਸਵਾਨ ਕੋ ਸਿਮਰਤੀ ਸੁਣਾਏ ਕਿੰਜ ਜੇਕਰ ਤੂੰ ਕੁੱਤੇ ਨੂੰ ਸਿਮਰਤੀ ਦਾ ਬਾਤ ਸੁਣਾਵੇਂਗਾ ਤਾਂ ਉਹਦਾ ਕੀ ਫਾਇਦਾ ਉਸਨੂੰ ਤਾਂ ਕੋਈ ਅਸਰ ਨਹੀਂ ਹੋਣਾ ਕਿਉਂਕਿ ਇਹ ਧਿਆਨ ਦਾ ਵਿਸ਼ਾ ਜਿਹੜਾ ਹੈ ਇਹ ਤਾਂ ਪ੍ਰਾਣੀ ਜੋ ਪੰਜ ਤਤ ਦਾ ਪਤਲਾ ਬਣ ਕੇ ਆਇਆ ਬੰਦੇ ਨੇ ਆਪਣੇ ਜੀਵਨ ਦੇ ਵਿੱਚ ਗਿਆਨ ਪ੍ਰਾਪਤ ਕਰਕੇ ਆਪਣੀ ਹਉਮੈ ਨੂੰ ਖਤਮ ਕਰਨਾ ਹੈ ਆਪਣੀ ਮਹਿਮੈ ਨੂੰ ਖਤਮ ਕਰਨਾ ਹੈ ਪਰ ਤੂੰ ਪਾਠ ਕੁੱਤੇ ਨੂੰ ਸੁਣਾਵੇਂਗਾ ਤਾਂ ਉਸ ਦਾ ਕੀ ਫਾਇਦਾ ਤੂੰ ਸਿਮਰਤੀਆਂ ਤੂੰ ਵੇਦ ਸ਼ਸਤਰ ਪੜ ਕੇ ਉਹਨਾਂ ਤੇ ਵਿਚਾਰ ਕਰਨੀ ਹੈ ਨਾ ਕਿ ਉਸ ਨੂੰ ਸੁਣਾਉਣਾ ਜਿਸ ਤੇ ਅਸਰ ਨਹੀਂ ਹੈ ਕਹਾ ਸਾਕਤ ਤੈ ਹਰ ਗੁਣ ਗਾਏ ਕਹਿੰਦੇ ਉਸ ਨਾਮ ਨੂੰ ਜੋ ਤੂੰ ਲੈਣਾ ਚਾਹਨਾ ਹੈ ਅਗਰ ਤੂੰ ਸਾਖਤ ਦੇ ਨਾਲ ਜਿਹੜਾ ਪ੍ਰਮਾਤਮਾ ਦੇ ਵਿੱਚ ਵਿਸ਼ਵਾਸ ਹੀ ਨਹੀਂ ਰੱਖਦਾ ਉਹਦੇ ਕੋਲ ਪ੍ਰਮਾਤਮਾ ਵਿਸ਼ੇਸ਼ ਸਲਾਹ ਕਰੇਗਾ ਤਾਂ ਤੈਨੂੰ ਕੋਈ ਫਾਇਦਾ ਨਹੀਂ ਕਿਉਂਕਿ ਸਾਖਤ ਕਦੇ ਵੀ ਇਸ ਗੰਮ ਲਈ ਤਿਆਰ ਨਹੀਂ ਹੁੰਦਾ ਕਿਉਂਕਿ ਉਸਦੇ ਮਨ ਦੇ ਵਿੱਚ ਇੱਕ ਹੱਟ ਹੈ ਕਿ ਪ੍ਰਮਾਤਮਾ ਨਹੀਂ ਹੈ ਜਦੋਂ ਕਿ ਪ੍ਰਮਾਤਮਾ ਜਿਹੜਾ ਹੈ ਉਹ ਦੋਨੇ ਜੁਗਤ ਵਿੱਚ ਕੰਮ ਰਿਹਾ ਹੈ ਸਥੂਲ ਵਿੱਚ ਵੀ ਹੈ ਸੂਖਮ ਵਿੱਚ ਵੀ ਹੈ ਸਥੂਲ ਉਹਦੇ ਵਿੱਚ ਖੋਦੇ ਹੈ ਜਿਹੜਾ ਸਾਕਤ ਹੈ ਉਹਦੇ ਵਿੱਚ ਵੀ ਹੈ ਪਰ ਉਹਦੇ ਪਹਿਚਾਨ ਕਰਨ ਦਾ ਤਰੀਕਾ ਹੀ ਨਹੀਂ ਹੈ ਕਿਉਂਕਿ ਕਿਤੇ ਬਾਸ ਤੋਂ ਇਹੋ ਹੀ ਤਾਂ ਇੱਕ ਪ੍ਰਮਾਤਮਾ ਹੈ ਜਿਸ ਨੇ ਸ੍ਰਿਸ਼ਟੀ ਨੂੰ ਬਣਾ ਕੇ ਉਹਦੇ ਵਿੱਚ ਖੁਦ ਬੈਠ ਗਿਆ ਹਰ ਚੀਜ਼ ਦੇ ਵਿੱਚ ਸੋ ਸਾਕਤ ਤੇ ਨਾਲ ਤੋਂ ਆਪਣਾ ਟਾਈਮ ਇਹ ਕਰ ਬਰਬਾਦ ਕਰੇਗਾ ਤਾਂ ਤੇਰੀ ਸੋਸ਼ਣ ਦੀ ਪੂੰਜੀ ਤਾਂ ਬਹੁਤ ਮੋਲਕ ਹੈ ਕਿਉਂਕਿ ਕਵੀ ਸਾਬ ਕਹਿੰਦੇ ਸਾਖਤ ਸੰਗ ਨਾਲ ਕਜੀਏ ਦੂਰ ਰਹਿ ਜਾਈਏ ਪਾਕ ਸੰਗੇ ਨਾ ਕਰੋ ਤਾਂ ਕਹਿੰਦੇ ਜੇ ਤੰਨੇ ਇਹੋ ਜਿਹਾ ਬੰਦਾ ਮਿਲਦਾ ਵੀ ਤਾਂ ਉਸ ਤੋਂ ਦੂਰ ਚਲ ਜਾਓ ਸੰਗ ਤਾਂ ਇੱਕ ਪਾਸੇ ਰਹਿ ਗਿਆ ਰਸਤਾ ਵੀ ਕੱਟ ਲਓ ਕਿਉਂਕਿ ਝੱਖਮਾਂ ਦਾ ਫਾਇਦਾ ਨਹੀਂ ਹੁੰਦਾ ਕੋਈ ਝਗੜੋਗੇ ਆਪਣਾ ਸਮਾਂ ਬਰਬਾਦ ਕਰੋਗੇ ਰਾਮ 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 ਨੈ ਰਮ ਰਹੀ ਕੰਦੇ ਪ੍ਰਮਾਤਮਾ ਦਾ ਸਤਿਗੁਰ ਕਬੀਰ ਮਹਾਰਾਜ ਜੀ ਕਹੇ ਇਹ ਇਨਾ ਸਿਮਰਨ ਕਰੇ ਸਵਾਸ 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 ਜਿਪੀ ਕਿ ਉਹਦੇ ਵਿੱਚ ਰਮ ਜਾਈਏ ਉਹਦੇ ਵਿੱਚ ਲੀਨ ਹੋ ਜਾਈਏ ਕਿਉਂਕਿ ਸਿਮਰਨ ਜਿਹੜੀ ਹੈ ਤੁਹਾਡੀ ਰਸਨਾ ਜਿਹੜੀ ਹੈ ਹਰ ਟਾਈਮ ਉਸਦੇ ਸਿਫਤ ਸਲਾਹ ਦੇ ਵਿੱਚ ਹੋ ਗਈ ਹੈ ਸਾਖਤ ਸੋ ਧੋਲ ਨਾ ਕਹੀ ਸਿਮਰਨ ਕਰਨ ਲਈ ਸਾਖਤ ਨੂੰ ਕਹਿੰਦੇ ਭੁੱਲ ਕੇ ਵੀ ਨਾ ਕਹੀ ਇਹ ਤਾਂ ਜੀ ਬੜੀ ਵੱਡੀ ਪੰਨਾ ਹੋਵੇਗੀ ਕਿਉਂਕਿ ਉਸ ਦੇ ਮਨ ਦੇ ਵਿੱਚ ਪਰਮਾਤਮਾ ਨੇ ਇਹ ਜਿਹਾ ਵਸਾ ਦਿੱਤਾ ਹੈ ਕਿ ਉਹ ਮੰਨਣ ਲਈ ਤਿਆਰ ਨਹੀਂ ਹੈ ਉਸਤੇ ਕਿਰਪਾ ਨਹੀਂ ਹੈ ਇਹ ਪ੍ਰਾਣਿਤਿਕਰਪਾ ਹੋਵੇ ਪ੍ਰਾਣਿਤੇ ਕੁਝ ਹੀ ਬਣਾਏ ਸਾਕਤ ਦੇ ਵੀ ਅੱਖਾਂ ਹਨ ਕੰਨ ਹਨ ਨੱਕ ਹੈ ਹੱਥ ਹੈ ਪੈਰ ਹੈ ਸਾਰਾ ਸਰੀਰ ਸੇਮ ਹੈ ਪਰ ਦਿਸ਼ਾ ਅਲਗ ਹੈ ਕਿਉਂਕਿ ਇਹ ਬੱਜਾ ਹੈ ਇਦੇ ਵਿੱਚ ਜਿਹੜਾ ਬਜਾਉਣਾ ਹੈ ਇਹ ਮਨ ਦੇ ਕੰਟਰੋਲ ਦੇ ਵਿੱਚ ਇੰਦਰੇ ਹੈ ਕਿਉਂਕਿ ਗੱਡੀ ਜਿਹੜੀ ਡਰਾਈਵਰ ਚਲਾ ਰਿਹਾ ਹੈ ਉਹ ਵੱਡੇ ਹੱਥ 'ਚ ਗੱਡੀ ਦੀ ਕਮਾਂਡ ਹੈ ਗੱਡੀ ਆਪਣੇ ਆਪ ਨੇ ਕੁਝ ਵੀ ਕਰ ਸਕਦੀ ਇਸੇ ਤਰ੍ਹਾਂ ਸਰੀਰ ਹੈ ਸਰੀਰ ਦੇ ਇੰਦਰੀ ਜਿਹੜੇ ਮਨ ਦੇ ਕਾਬੂ 'ਚ ਆਏ ਐ ਐਸੇ ਕਰਕੇ ਮਨਮੁਖ ਤੇ ਗੁਰਮੁਖ ਦਾ ਫਰਕ ਹੈ ਮਨਮੁਖ ਜਿਹੜਾ ਆ ਇਹ ਮਨ ਦੀ ਕਮਾਂਡ 'ਚ ਚੱਲ ਗਿਆ ਹੈ ਤੇ ਗੁਰਮੁਖ ਜਿਹੜਾ ਗੁਰੂ ਦੀ ਕਮਾਂਡ 'ਚ ਚੱਲ ਰਿਹਾ ਹੈ ਸੋ ਸਾਖਤ ਜਿਹੜਾ ਹੈ ਜੇਕਰ ਉਹ ਪਰਮਾਤਮਾ ਨੂੰ ਕੰਡਾ ਨਹੀਂ ਹੈ ਤਾਂ ਉਹ ਸਾਖਤ ਹੈ ਇਸ ਕਰਕੇ ਉਸ ਤੋਂ ਦੂਰ ਰਹੁ ਆਪਣਾ ਸਮਾਂ ਜਿਹੜਾ ਹੈ ਇਸ ਕੰਮ ਦੇ ਵਿੱਚ ਨਾ ਗਵਾਓ ਕਿ ਅਮੋਲਕ ਸਵਾਸਾਂ ਦੀ ਪੂੰਜੀ ਜਿਹੜੀ ਹੈ ਉਹ ਬਰਬਾਦ ਹੋ ਜੂਏ ਕਊਆ ਕਹਾ ਕਪੂਰ ਚਰਾਏ ਕਿੰਤੇ ਜਿਹੜਾ ਕਪੂਰ ਆ ਉਹ ਕਾਹਨੋ ਕੀ ਫਾਇਦਾ ਕਿਉਂਕਿ ਉਸਨੇ ਤਾਂ ਗੰਦ ਤੇ ਬਿਠਰ ਉਹਨੂੰ ਕਪੂਰ ਦਾ ਕੋਈ ਫਾਇਦਾ ਨਹੀਂ ਹੈ ਜਿੰਨੀ ਮਰਜੀ ਕਿੰਨੀ ਚੀਜ਼ ਹੋਵੇ ਕਾਂ ਨਾ ਗੰਦ ਨੂੰ ਝੁੰਮ ਰਾਇ ਇਸ ਕਰਕੇ ਉਸਨੂੰ ਕੋਪੂਰ ਦੇ ਕੋ ਰਖਵੀ ਜੋ ਕਾਂ ਕਾਂ ਕਰਦੀ ਦਿਓ ਉਸਨੇ ਉਹਦੇ ਤੇ ਨਹੀਂ ਹੋਣਾ ਕਹਿ ਦੇ ਸੇਰ ਕੋ ਦੁੱਧ ਪਿਆ ਕਹਿੰਦੇ ਸੱਤ ਨੂੰ ਦੁੱਧ ਪਿਲਾਵੋ ਪਰ ਉਹ ਵੀ ਆਦਤੀ ਹੈ ਡੰਗ ਮਾਰਨ ਦੀ ਉਹਨ ਡੰਗ ਮਾਰਨਾ ਹੈ ਇਹ ਨਹੀਂ ਕਿ ਜਿਸ ਨੇ ਦੁੱਧ ਪਿਆ ਉਸ ਨੂੰ ਡੰਗ ਦੇ ਮਾਰ ਉਸਨੇ ਕਟਣੀ ਹੈ ਸੋ ਸਾਖਤ ਦਾ ਕੰਪੇਰ ਹੁ ਕਰ ਰਿਹਾ ਹੈ ਉਹ ਹਰਨ ਦੇ ਕੇ ਦੱਸ ਰਿਹਾ ਕਿ ਜਿਹੜਾ ਜਿਮੇਸਪ ਹੈ ਉਸ ਨੂੰ ਦੁੱਧ ਪਿਆਉਣ ਦਾ ਕੋਈ ਫਾਇਦਾ ਨਹੀਂ ਕਿਉਂਕਿ ਉਸ ਦੀ ਆਦਤ ਬਣ ਗਈ ਹੈ ਉਸ ਨੇ ਕਟੜਾ ਹੈ ਸੋ ਇਹ ਜਿਹੜੇ ਗੁਣ ਹੈ ਤੇ ਅਗ ਗੁਣ ਹੈ ਇਹ ਪਰਮਾਤਮਾ ਦੀ ਦੇਣ ਹੈ ਜਿਸ ਤੇ ਉਹਦੀ ਕਿਰਪਾ ਹੁੰਦੀ ਹੈ ਜਿਸ ਨੂੰ ਬਖਸ਼ੇ ਸਿੱਖ ਸਲਾ ਨਾਨਕ ਪਾਤਸ਼ਾਹੀ ਪਾਸ਼ਾ ਜੇ ਕਿਤੇ ਸਤ ਸਲਾਹ ਦੀ ਉਹਦੀ ਕਿਰਪਾ ਹੋ ਜਵੇ ਤਾਂ ਸਤਗੁਰ ਨਾਨਕ ਕਹਿੰਦੇ ਉਹ ਤਾਂ ਦੁਨੀਆ ਦੇ ਪਾਤਸ਼ਾਹਾਂ ਦਾ ਪਾਤਸ਼ਾਹ ਹੈ ਸੋ ਇਸ ਕਰਕੇ ਸਿਮਰਨ ਜਿਹੜਾ ਉਹਦੇ ਵਿੱਚ ਆਪਣੇ ਮਨ ਨੂੰ ਲਾਉਣਾ ਪਰ ਨਾਲ ਦੇ ਨਾਲ ਉਸ ਦਾ ਸੰਗ ਕਰਨਾ ਹੈ ਜਿਹੜਾ ਸਿਮਰਨ ਜਿਹੜਾ ਸਿਮਰਨ ਦੀ ਕਦਰ ਕਰਦਾ ਹੈ ਪਰਮਾਤਮਾ ਨੂੰ ਕੀ ਹੁੰਦਾ ਹੈ ਸਤ ਸੰਗਤ ਨਲ ਬਦੇਖ ਬੁੱਧ ਹੋਈ ਇਕਾ ਸਤਸੰਗ ਦੇ ਵਿੱਚ ਜਾ ਕੇ ਜੀਵ ਨੂੰ ਸੋਝੀ ਆ ਗਈ ਉਹਨੂੰ ਗਿਆਨ ਮਿਲ ਗਿਆ ਉਹਦਾ ਅਗਿਆਨਤਾ ਦੂਰ ਹੋ ਗਈ ਕਿ ਸਤਸੰਗ ਦੇ ਵਿੱਚ ਜਾਣ ਦਾ ਫਾਇਦਾ ਹੈ ਕਿਉਂਕਿ ਜਿਵੇਂ ਆਧਾਰ ਨੂੰ ਦੇ ਪਾਰਸ ਲੋਹਾ ਕੰਚਨ ਸੋਇ ਜਿਵੇਂ ਕਿ ਜਿੰਨੇ ਲੋਹਾ ਜਦੋਂ ਉਹਨੇ ਦੇ ਤੱਕ ਸੋਨਾ ਨਹੀਂ ਬਣ ਸਕਦਾ ਜਿੰਨੀ ਦੇ ਤੱਕ ਪਾਰਸ ਦੇ ਨਾਲ ਉਹਨੂੰ ਟੱਚ ਨਹੀਂ ਕੀਤਾ ਜਾਂਦਾ ਇਸੇ ਤਰੀਕੇ ਦੇ ਨਾਲ ਸਤਸੰਗ ਹੈ ਜਿੰਨੀ ਦੇ ਤੱਕ ਸਤਸੰਗ ਦੇ ਵਿੱਚ ਜਾ ਕੇ ਬੰਦੇ ਨੂੰ ਜਾਗ ਨਹੀਂ ਲੱਗਦਾ ਉਨੀ ਦੇ ਤੱਕ ਉਹ ਸੱਚ ਦੇ ਮਾਰਗ ਨੂੰ ਨਹੀਂ ਅਪਣਾਉਂਦਾ ਕਿਉਂਕਿ ਇਹ ਜਿਹੜਾ ਪਾਰਸ ਹੈ ਇਹ ਸਾਰੀਆਂ ਹੀ ਉਹ ਲੋਹ ਦੀਆਂ ਜਿਹੜੀਆਂ ਬੁਰਾਈਆਂ ਦੂਰ ਕਰ ਦਿੰਦਾ ਜਦੋਂ ਸ਼ੋਜ ਜਾਂਦਾ ਇਸੇ ਕਰਕੇ ਸਤਬੰਦ ਰਵਦਾਸ ਮਹਾਰਾਜ ਨੇ ਕਿਹਾ ਸੀ ਕਿ ਪਾਰਸ ਪਰਸੇ ਜੇਕਰ ਪਾਰਸ ਨੂੰ ਅਸੀਂ ਪੜਾਈ ਜਿਹੜੀ ਹੈ ਸਾਡੀ ਉਹਨੂੰ ਜੇਕਰ ਅਸੀਂ ਦੇਖਦੇ ਹਾਂ ਇਕਰ ਉਹਦੇ ਨਾਲ ਸਾਨੂੰ ਅਗਿਆਨ ਹੀ ਰਹਿ ਗਿਆ ਅਸੀਂ 파ਰਸ ਨੂੰ ਸਮਝ ਨਹੀਂ ਸਕੇ ਉਸ ਪਰਮਾਤਮਾ ਨੂੰ ਨਹੀਂ ਸਮਝ ਸਕੇ ਪਰਮਾਤਮਾ ਵੀ ਇੱਕ 파ਰਸ ਦੀ ਤਰ੍ਹਾਂ ਹੈ ਜਿਸ ਨੇ ਉਸ ਦਾ ਨਾਮ ਲੈਣਾ ਉਹਦੀਆਂ ਬ੍ਰਹਮੀਆਂ ਜਿਹੜੀਆਂ ਆਟੋਮੈਟਿਕਲੀ ਦੂਰ ਹੋ ਜਾਣੀਆਂ ਕਿਉਂਕਿ ਪਰਮ ਪਰਮ ਜਿਹੜਾ ਦੁਨਿਆਤ ਸਭ ਤੋਂ ਪਹਿਲਾਂ ਸੀ ਸੋ ਪੜਿਏ ਗੁਣੇ ਨਾਮ ਸਭ ਸੁਣੀਏ ਅਨਪਪ ਹੋ ਨੰਦਰ ਸੇ ਲੋਹਾ ਕੰਚਨ ਹਿੱਟ ਨੇ ਹੋਏ ਕੈਸੇ ਜੋ ਪਾਰਸ ਨਾਲ ਪਰ ਸਤ ਕੋ ਜਦ ਦਾਸ ਮਾਂ ਦੇ ਜਿੱਨਾ ਮਰਜ਼ੀ ਪੜ ਲੋ ਜਿੰਨਾ ਮਰਜ਼ੀ ਗੰਗਾਉਂ ਕਰ ਲੋ ਜੇਕਰ ਕੋ ਦੇ ਵਿੱਚ ਅਗਿਆਨਤਾ ਦੂਰ ਨਹੀਂ ਹੋਈ ਤਾਂ ਜਿੰਨੇ ਕਹਿੰਦੇ ਪਾਰਸ ਜਿਹੜਾ ਜਿੰਨੀ ਦੇ ਤੱਕ ਲੋਹੇ ਨੂੰ ਛੂੰਦਾ ਨਹੀਂ ਉਹਦੇ ਅਫਗੌਂ ਨਹੀਂ ਦੂਰ ਹੁੰਦੇ ਇਸੇ ਤਰੀਕੇ ਦੇ ਨਾਲ ਜੀਵ ਦੇ ਜਿਹੜੇ ਉਹ ਅਫਗੌਂ ਨਹੀਂ ਦੂਰ ਹੋ ਸਕਦੇ ਜਿੰਨੇ ਦੇ ਤੱਕ ਉਹਨੂੰ ਸਤ ਸੰਗ ਨਹੀਂ ਮਿਲਦਾ ਸਤ ਸੰਗ ਦੇ ਵਿੱਚ ਜਾ ਕੇ ਉਹਨੂੰ ਇਹੋ ਚਣ ਗੱਲ ਲਗਣੀ ਹੈ ਸਾਖਤ ਸਵਾਨ ਸਭ ਕਰੇ ਕਰਾਇਆ ਜੋ ਤਰ ਲਿਖਿਆ ਸੋ ਕਰਮ ਕਮਾਇਆ ਜੇ ਪ੍ਰਮਾਤਮਾ ਨੇ ਮੰੰਦਨਿ ਕੁੱਤੇ ਨੂੰ ਅਸੀਂ ਬਾਤ ਸੁਣਾਈ ਜਾਂਦੇ ਆ ਸਾਖ ਜਿਹੜਾ ਪ੍ਰਮਾਤਮਾ ਨੇ ਮੰੰਦਨਿ ਜੇਕਰ ਕਹਿੰਦੇ ਤੋ ਇਨਾਂ ਨੂੰ 4ਵਾਂ ਸੁਨਾਦ ਮੈਂ ਤੂੰ ਸਿਮਰਤਿਆਂ ਦੇ ਸੁਨਾਦ ਮੈਂ ਤੇ ਤੇਰੀ ਕੀਤੇ ਦਾ ਕੀ ਫਾਇਦਾ ਜਦੋਂ ਨਾ ਤੇ ਅਸਰੇ ਕੋਈ ਨਹੀਂ ਹੈ ਕੋਈ ਫਾਇਦਾ ਨਹੀਂ ਹੋਇਆ ਤੇ ਐ ਆਪਣਾ ਸਮਾਂ ਬਰਬਾਦ ਕਰ ਲਿਆ ਜੋ ਤਵ ਲਿਖਿਆ ਸੁ ਕਰਮ ਕਰਾਇਆ ਕਿਉਂਕਿ ਜੇ ਤਾਂ ਸਾਕਤ ਹੋ啊 ਕਿ ਜੇ ਦਾ ਕਰਮੀ ਇਦਾਂ ਦਾ ਲਿਖਿਆ ਹੋਇਆ ਕਿਉਂਕਿ ਉਹਨੇ ਕਰਮੀ ਇਹੋ ਜਿਹਾ ਕੀਤਾ ਹੋਇਆ ਉਹਦੇ ਤੇ ਕਿਰਪਾ ਨਹੀਂ ਹੈ ਕਿਰਪਾ ਉਸਤੇ ਹੁਣੀ ਹੈ ਜਿਸ ਦਾ ਮਨਸਾ ਹੈ ਸੋ ਜਿੱਦਾਂ ਦਾ ਕਰਮ ਕੀਤਾ ਬੰਦੇ ਨੇ ਉਦਾਂ ਦਾ ਜਨਮ ਲੱਗਿਆ ਐਸੀ ਕਰਕੇ ਮਨਸ ਜਨਮ ਨੂੰ ਦਰਲંબ ਕਹੀ ਜਾਂਦੇ ਕਿਉਂਕਿ ਮਾਨਸ ਜਨਮ ਦਰਲંબ ਹੈ ਹੋਤ ਨਾ ਬਾਰੰਬਾਰ ਕਰਨਾ ਕਰਕੇ ਮਿਲਿਆ ਕੋਈ ਕੰਮ ਚੰਗੇ ਕੀਤੇ ਮਾਨਸ ਜਨਮ ਮਿਲ ਗਿਆ ਪਰ ਮਾਨਸ ਜਨਮ ਪਾ ਕੇ ਪਰਮਾਤਮਾ ਦਾ ਨਾਮ ਸਿਮਰਨ ਨਹੀਂ ਕੀਤਾ ਤਾਂ ਫਿਰ ਬਾਜੀ ਹਾਰ ਚ ਮੰਗੇ ਕਿਉਂਕਿ ਬਾਜੀ ਤਾਂ ਹੀ ਜਿੱਤ ਕੇ ਜਾਣੀ ਜੇਕਰ ਅਸੀਂ ਉਸ ਬਾਜੀ ਗਰਮ ਨੂੰ ਸਮਝ ਗਏ ਜੇਕਰ ਬਾਜੀ ਦੇ ਵਿੱਚ ਇਸ ਦੁਨੀਆ ਦੇ ਵਿੱਚ ਆਪਣੇ ਆਪ ਨੂੰ ਖਰਚ ਕਰ ਲਿਆ ਖਚਿਤ ਕਰ ਲਿਆ ਇਨਕ ਇਹਦੇ ਵਿੱਚ ਫਸ ਗਏ ਸੀ ਕਿ ਮੁੜ ਕੇ ਸਾਨੂੰ ਉਸ ਪ੍ਰਮਾਤਮਾ ਦਾ ਨਾਮ ਭੁੱਲ ਗਿਆ ਤੇ ਫਿਰ ਇਹ ਜਿਹੜਾ ਜਨਮ ਹੈ ਇਹ ਵਿਅਰਥ ਚਲੇ ਜਾਊਗਾ ਕਿਉਂਕਿ ਇਸੇ ਕਰਕੇ ਮਾਨਸ ਜਨਮ ਨੂੰ ਜੋ ਉਹਨਾਂ ਨੇ ਬਾਰ ਬਾਰ ਕਿਹਾ ਕਿ ਇਹ ਜਿਹੜਾ ਜਨਮ ਹੈ ਬੜੇ ਭਾਗਾਂ ਵਾਲਿਆਂ ਨੂੰ ਮਿਲਦਾ ਚਾਰੇ ਖਾਣੀਆਂ ਦੀ ਸ੍ਰਿਸ਼ਟ ਜੋ ਹੈ ਸੋ ਜੇਕਰ ਤੁਸੀਂ ਇਹਨਾਂ ਨੂੰ ਘਵਾਲਿਆ ਕਿ ਕਹਾਂ ਹਟ ਕਰਾਜ ਸੱਚ ਨਾਮ ਕਰ ਬਥ ਸਤ ਸ਼ਬਦ ਕਰ ਪੰਨ ਸਲ ਤੇ ਸਵਿਚਿਤ ਸੁਨ ਲਖ ਬਣ ਜਾ ਰਿਆ ਸ ਬਣਜ ਕਰ ਲੈਲਾ ਹਮ ਸੱਚ ਸੱਚ ਦਾ ਬੰਜ ਜਿਹੜਾ ਸੱਚ ਦਾ ਕਰਨਾ ਤੇ ਸੱਚ ਦਾ ਬੰਜ ਵੀ ਉਸੇ ਨਾਲ ਕਰੂੰਗਾ ਜਿਹਦੀ ਸੰਗਤ ਕਰੂੰਗਾ ਇਹ ਤੋਂ ਸਾਖਦੇ ਦੇ ਸੰਗ ਕਰਦੇ ਆ ਤੇ ਫਿਰ ਇਹ ਬੰਜ ਖਾਦਾ ਸੋ ਸਾਨੂੰ ਸਤਗੁਰ ਕਬੀਰ ਮਹਾਰਾਜ ਜੀ ਜੋ ਸਮਝਾ ਦੇ ਸਤ ਸੰਗ ਜਿਸ ਵੀ ਦੀ ਤੂੰ ਸੰਗਤ ਕਰ ਰਿਆ ਉਸ ਦਾ ਤੇਰੇ ਤੇ ਅਸਰ ਹੋਣਾ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਸਾਧਾਂ ਦੇ ਸੰਗਤ ਦੇ ਵਿੱਚ ਚਲ ਜਾ ਕਿਉਂਕਿ ਸਾਧੂਆਂ ਦੇ ਨਾਲ ਤੇਰਾ ਜੀ ਕਿਤੇ ਮੰਜਨ ਹੋ ਜੂਗਾ ਸੰਗਤ ਦੇ ਵਿੱਚ ਅਸ਼ਨਾਣ ਹੋ ਜੂਗਾ ਤੇ ਤੁਹਾਡੇ ਨਾਲ ਤਾਂ ਤੇਰਾ ਜਨਮ ਜਿਹੜਾ ਆਉਣ ਜਾਣ ਕਰਨ ਜਿਹੜੇ ਤੇਰੇ ਕੱਟੇ ਜਾਣਗੇ ਆਉਣ ਕਰਨ ਤੇ ਮੁਕਤੀ ਪ੍ਰਾਪਤ ਹੋ ਜੂਗੀ ਅਮਰਤ ਲਲ ਨੀਮ ਚਾਈ ਇਹਤ ਕਬੀਰ ਉਹ ਆ ਕੋ ਸਹਿਜ ਨਾ ਜਾਈ ਜੇਕਰ ਅਸੀਂ ਕੰਦੇ ਉਸ ਦੇ ਨਾਮ ਦਾ ਬੀਜ ਲਿਆ ਕੇ ਬੋਲਿਆ ਉਸ ਦੇ ਨਾਮ ਦੇ ਵਿੱਚ ਰੰਗੇ ਗਏ ਉਸ ਪਰਮਾਤਮਾ ਦਾ ਸਿਮਰਨ ਕਰ ਲਿਆ ਇਸ ਅੰਮ੍ਰਿਤ ਪਰਮਾਤਮਾ ਨਾਮ ਹੈ ਨਾਮਕ ਨਾਮ ਜਹਾਜ ਹੈ ਜਿਹਦੇ ਸੂਤਰੇ ਪਰ ਇਹ ਐਸਾ ਨਾਮ ਹੈ ਜਿਹੜਾ ਮੁੜ ਕੇ ਜਨਮਾਂ ਜਨਮਾਂ ਦੇ ਅਕਗਰ ਕੱਟ ਜਾਂਦਾ ਹੌਣ ਜਾਣ ਦਾ ਚੱਕਰ ਖਤਮ ਹੋ ਜਾਂਦਾ ਕਹਿਤ ਕਬੀਰ ਉਹ ਆਖੋ ਸਹਿਜ ਨਾ ਜਾਈ ਜੇਕਰ ਪਰਮਾਤਮਾ ਦਾ ਨਾਮ ਨਹੀਂ ਜਪਿਆ ਤਾਂ ਉਸ ਨੂੰ ਸਹਿਜ ਅਵਸਥਾ ਦੇ ਵਿੱਚ ਮਿਲ ਨਹੀਂ ਸਕਦਾ ਸਹਿਜ ਅਵਸਥਾ ਦੇ ਵਿੱਚ ਜਾ ਕੇ ਬੰਦੇ ਦੀਆਂ ਆਸਾਂ ਤ੍ਰਿਸ਼ਨਾਾਂ ਮਾ ਖਤਮ ਹੋਈਆਂ ਨਹੀਂ ਤਾਂ ਹੋਣੀ ਨਹੀਂ ਮਨ ਜਿਹੜਾ ਅਕਗਰਤਾ ਚ ਜਾਣੇ ਨਹੀਂ ਸੁਨੋ ਅਵਸਥਾ ਚ ਜਾਣੇ ਨਹੀਂ ਉਸਨੇ ਜਿੰਨੀ ਦੇਰ ਤੱਕ ਬੰਦਾ ਦੁਨੀਆ ਦੇ ਮੋਹ ਮਾਇਆ ਦੇ ਚੱਕਰ ਚ ਓਨੀ ਦੇ ਤੱਕ ਸਹਿਜ ਅਵਸਥਾ ਮਿਲ ਨਹੀਂ ਸਕਦੀ ਤੇ ਜੇਕਰ ਸਹਿਜ ਅਵਸਥਾ ਨੇ ਮਿਲ ਦਿੱਤਾ ਸਿਵ ਦੇ ਵਿੱਚ ਮਿਲ ਨਹੀਂ ਸਕਦੀ ਜਿਸ ਤੇ ਨਾਲ ਅਸੀਂ ਮਿਲਣਾ ਚਾਹੁੰਦੇ ਆ ਉਹ ਮੈਂ ਮੇਰੀ ਖਤਮ ਕਰਕੇ ਹੀ ਮਿਲਣਾ ਤੇ ਮੈਂ ਮੇਰੀ ਇੱਥੇ ਦੁਨੀਆ ਤੇ ਰਿਸ਼ਤੇ ਮਾਂਤਿਆਂ ਦੀ ਤੇ ਪਦਾਰਥਾਂ ਦੀ ਰਹਿ ਗਈ ਇਹ ਖਤਮ ਕਰਨੀ ਹੈ ਤੇ ਉਸ ਤੇ ਨਾ ਹੁੰਦਾ ਅਮਰਤ ਪੀਣਾ ਸੋ ਅਮਰਤ ਸਦਾ ਜੇਕਰ ਨਿਰਤ ਨਹੀਂ ਹੁੰਦਾ ਜਿਹਨੇ ਅਮਰ ਹੋ ਗਿਆ ਅਮਰ ਦਾ ਮਤਲਬ ਜਿਸਨੇ ਅਮਰ ਤਪੀ ਲਿਆ ਉਹ ਅਮਰ ਹੋ ਗਿਆ ਉਹ ਮਰਦਾ ਨਹੀਂ ਦੁਨੀਆ ਸਦਾ ਉਹਦਾ ਨਾਮ ਰਹਿੰਦਾ ਸੋ ਸਤਿਗੁਰ ਕਬੀਰ ਮਹਾਰਾਜ ਜੀ ਇਸ ਸ਼ਬਦ ਦੇ ਵਿੱਚ ਜੋ ਸਮਝਾਉਣ ਕਰਦੇ ਆ ਕਿ ਸੰਗਤ ਉਸ ਦੀ ਕਾ ਜਿਸ ਤੋਂ ਤੇਰੇ ਜੀਵਨ ਦਾ ਲਾਹਾ ਮळे ਤੇਰੇ ਜੀਵਨ ਦਾ ਮਕਸਦ ਜੋ ਹੈ ਉਹ ਹਲ ਹੋ ਜਵੇ ਤੂੰ ਪਰਮਾਤਮਾ ਦੇ ਨਾਲ ਪ੍ਰੀਤ ਲਲਮੇ ਐਸੀ ਪ੍ਰੀਤ ਲਲਮੇ ਕਿ ਪਰਮਾਤਮਾ ਦੇ ਵਿੱਚ ਕੋਈ ਮਿਲ ਜਾਵੇਂ ਤੇਰਾ ਹੰਕਾਰ ਖਤਮ ਹੋ ਜਵੇ ਲੋਭ ਮੋ ਖਤਮ ਹੋ ਜਵੇ ਸਾਰੇ ਵਿਸ਼ੇਵਕਾਰ ਖਤਮ ਹੋ ਜਾਣ ਸੋ ਸੰਗਤ ਜਿਹੜੀ ਹੈ ਉਹਦੀ ਮਹਾਨਤਾ ਹੈ ਇਸੇ ਸ਼ਬਦ ਦੇ ਵਿੱਚ ਕਿ ਸੰਗਤ ਇਹੋ ਜੀ ਕਰ ਨਹੀਂ ਤਾਂ ਤੂੰ ਜਿਸ ਨੂੰ ਮਰਜੀ ਖੜਾਈ ਜਾ ਜਿਸ ਨੂੰ ਮਰਜੀ ਸੁਣਾਈ ਜਾ ਜੋ ਮਰਜੀ ਕਰੀ ਜਾ ਇਕਰ ਸੰਗਤ ਨੇ ਠੀਕ ਤੇ ਤੈਨੂੰ ਕੀ ਫਾਇਦਾ ਆਪਣੇ ਸੋਸਣ ਦੀ ਪੂੰਜੀ ਹੱਥ ਜਮੰਗਾ ਸੋ ਜੇਕਰ ਅਸੀਂ ਦੁਨੀਆ ਤੇ ਆ ਕੇ ਸੋਸਣ ਦੀ ਪੂੰਜੀ ਨੂੰ ਸੱਚ ਦੇ ਮਾਰਗ ਤੇ ਨਾ ਖਖਿਆ ਸੱਚ ਦਾ ਬੰਧ ਨਾ ਕੀਤਾ ਤੇ ਜੀਵਨ ਦੀ ਬੋਝ ਹਰ ਕੇ ਚਲ ਜਮੰਗਾ ਸੇ ਸਾਧੂਆਂ ਦੇ ਸੰਗਤ ਕਰਨੀ ਹੈ ਇਸੇ ਕਰਕੇ ਉਹਨਾਂ ਨੇ ਸਾਧੂਆਂ ਦੇ ਸੰਗਤ ਦੀ ਬਹੁਤ ਵੱਡੀ ਮਹਾਨਤਾ ਦੱਸੀ ਹੈ ਕਿ ਮਗਮੰਜਲ ਸੰਗ ਸਾਧੂਆ ਤੁੜੀ ਕ੍ਰਿਸ਼ਨਾ ਜੇਕਰ ਤੋਂ ਸਾਧੂਆਂ ਦੇ ਸੰਗਤ ਦੇ ਵਿੱਚ ਜਾ ਕੇ ਅਸਲੀ ਅਸ਼ਨਾ ਨੂੰ ਉਹਨਾਂ ਦੇ ਚਰਨਾਂ ਦੇ ਧੂੜ ਦਾ ਕੱਟੇ ਕਰ ਲਵੇਂ ਤੇਰਾ ਜਿਹੜਾ ਮਨ ਦਾ ਜਿਹੜੇ ਪਾਪ ਆ ਸਾਰੇ ਕੱਟੇ ਜਾਣ ਤੇ ਤੇਰਾ ਆਉਣ ਜਾਣ ਦਾ ਚੱਕਰ ਖਤਮ ਹੋ ਜਾਊਗਾ ਸੋ ਇਸ ਸ਼ਬਦ ਤੋਂ ਸਤ ਸੰਗ ਦੀ ਮਹਾਨਤਾ ਨੂੰ ਸਮਝਦੇ ਹੋਏ ਕਿਉਂਕਿ ਸਤ ਸੰਗ ਦੇ ਵਿੱਚ ਆ ਕੇ ਹੀ ਸਾਡੇ ਜਨਮਾਂ ਜਨਮਾਂ ਦੇ ਕਾਗਰ ਕੱਟ ਹੁੰਦੇ ਆ ਸਤ ਸੰਗਤ ਮਿਲ ਰਹੀ ਗੀ ਮਾਦਿਆ ਸੇ ਮਦਮਖੀਰ ਸੋ ਸਾਨੂੰ ਇਸ ਸੰਗਤ ਦੇ ਵਿੱਚ ਆ ਕੇ ਹੀ ਸਤ ਸੰਗਤ ਦੇ ਵਿੱਚ ਜਾ ਕੇ ਹੀ ਉਸ ਪਰਮਾਤਮਾ ਦੇ ਨਾਮ ਦੇ ਲਿਵ ਲਗਣੀ ਹੈ ਸਤ ਲਗਣੀ ਹੈ ਗਿਆਨ ਮੜਨਾ ਬਵੇਕ ਹੋਣਾ ਸਾਨੂੰ ਸੋ ਇਹ ਮਹਾਰਦੇਸ ਸ਼ਬਦ ਤੋਂ ਸਿੱਖਿਆ ਲੈਂਦੇ ਹੋਏ ਸੰਗਤ ਜਿਹੜੀ ਹੈ ਉਹ ਬੰਦੇ ਨੇ ਖੁਦ ਚਣਨੀ ਹੈ ਕਿ ਉਹਨਾਂ ਕਿਹੋ ਜੀ ਕਰਨੇ ਹੈ ਜਿੰਨਾ ਵੀ ਸੰਗਤ ਕਰੇਗਾ ਉਦਾਂ ਦਾ ਫਲ ਮਿਲੇਗਾ ਸੋ ਸਵਾਸਨ ਦੀ ਪੂੰਜੀ ਜਿਹੜੀ ਹੈ ਕਿੱਥੇ ਖਰਚਣੀ ਹੈ ਇਹ ਜੀਵ ਦੇ ਹੱਥ 'ਚ ਹੈ ਸੋ ਆਓ ਆਪਣੇ ਸਵਾਸਨ ਦੀ ਪੂੰਜੀ ਨੂੰ ਉਸ ਗੁਰੂ ਮਹਾਰਾਜ ਦੇ ਲੇਖੇ ਦੇ ਵਿੱਚ ਲਾਉਣ ਲਈ ਚਰਨਾ ਤੇ ਅਰਦਾਸ ਬੇਨਤੀ ਕਰਿਏ ਕਿ ਬੱਚੀ ਹਰ ਸਵਾਸਨ ਦੀ ਪੂੰਜੀ ਜਿਹੜੀ ਲੇਖੇ ਦੇ ਵਿੱਚ ਲੱਗ ਜਵੇ ਜੋ ਸਵਾਸਨ ਦੀ ਪੂੰਜੀ ਅਸੀਂ ਵਿਸ਼ੇ ਬਕਰਨ ਦੇ ਵਿੱਚ ਗੋਲ ਲਈਏ ਉਪਰ ਮਾਤਮਾ ਕਿਰਪਾ ਕਰਕੇ ਸਾਡੇ ਉਸ ਵਿਸ਼ੇਵਕਾਰਾਂ ਦੇ ਕਰਮ ਜਿਹੜੇ ਆ ਉਹਨਾਂ ਨੂੰ ਖਤਮ ਕਰਕੇ ਆਪਣਾ ਨਾਮ ਜਿਹੜਾ ਬਾਕੀ ਦੇ ਸਵਾਸ ਨਾਲ ਜਪਾ ਕੇ ਖਤਮ ਕਰ ਦੇਵੇ ਤਾਂ ਕਿ ਸਾਡਾ ਆਉਣ ਜਾਣ ਅੰਦਰ ਚੋਂ ਖਤਮ ਹੋ ਜਵੇ ਅਸੀਂ ਜਿੰਦੇ ਜੀ ਇਥੋਂ ਮੁਕਤੀ پاک ਚਲ ਜਾਈਏ ਇਹਨਾਂ ਸ਼ਬਦਾਂ ਤੋਂ ਸਿੱਖਦੇ ਹੋਏ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ ਬੇਨਤੀ ਕਰੀਏ ਅਰਜੋਈ ਕਰੀਏ ਕਿ ਜੋ ਸ਼ਬਦ ਪੜਦੇ ਹਾਂ ਤੋਂ ਔਰ ਚਾਰ ਦਿਨ ਤੋਂ ਗਲਤੀਆਂ ਆਈਆਂ ਗੁਰੂ ਜੀ ਅਸੀਂ ਪੜਨ ਹਾਰਾਂ ਤੁਸੀਂ ਬਖਸ਼ਣਾ ਹਾ ਲੋ ਆਉਣ ਵਾਲੇ ਸਮੇਂ ਚ ਬਲ ਬਖਸ਼ੋ ਸ਼ੁੱਧ ਬੁੱਧੀ ਬਖਸ਼ੋ ਤਾਂ ਕਿ ਬਾਣੀ ਦਾ ਉਹ ਚਾਰਨ ਸ਼ੁੱਧ ਹੋ ਸਕੇ ਪੜਿਆ ਜਾ ਸਕੇ ਅਤੇ ਇਹ ਜੋ ਦੁਨਿਆਵੀ ਅਰਥ ਨਹੀਂ ਜੋ ਅਸਲੀ ਅਰਥ ਹੈ ਉਹ ਤੁਹਾਡੇ ਨਾਮ ਦੇ ਕਿਰਪਾ ਦੇ ਨਾਲ ਹੀ ਹੋਣਾ ਦਇਆ ਕਰੋਗੇ ਤਾਂ ਹੀ ਅਸਲੀ ਜਿਹੜੇ ਸ਼ਬਦ ਹੈ ਕਿਉਂਕਿ ਬਾਣੀ ਜਿਹੜੀ ਤੁਰਕੀ ਬਾਣੀ ਹੈ ਇਹ ਆਮ ਤਖਰੀ ਗਿਆਨ ਹੈ ਸੁਪਰਮਾਤਮਾ ਕਿਰਪਾ ਕਰੇ ਆਪ ਬੁੱਧੀ ਬਖਸ਼ੇ ਜਪਨਾ ਚਰਦਾ ਸਦੂ ਇਕਦ ਦੇ ਫਤਿ ਬਲਾਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ